ਲਗਾਤਾਰ ਸਾਡੇ ਨਾਲ ਸੰਪਰਕ ਕਰ ਰਹੇ ਨੇ ਕੁਝ ਡਰਾਈਵਰ ਵੀਰ, ਜਿਹੜੇ ਕਹਿ ਰਹੇ ਨੇ ਜਾਂ ਤਾਂ ਕਿਸੇ ਦਾ ਸਾਥੀ ਹਿਰਾਸਤ ਦੇ ਵਿੱਚ ਲੈ ਲਿਆ, ਜਾਂ ਕਿਸੇ ਦਾ ਰਿਸ਼ਤੇਦਾਰ ਲੈ ਲਿਆ, ਜਾਂ ਕਿਸੇ ਦਾ ਪਰਿਵਾਰਕ ਮੈਂਬਰ ਹਿਰਾਸਤ ਦੇ ਵਿੱਚ ਲੈ ਲਿਆ।
ਹੁਣ ਦੱਸਦੇ ਆ ਕਿ ICE ਦੀਆਂ ਰੇਡਾਂ ਵੀ ਜਿਹੜੀਆਂ ਬਹੁਤ ਜ਼ਿਆਦਾ ਅੱਗੇ ਤੋਂ ਤੇਜ਼ ਹੋ ਚੁੱਕੀਆਂ, ਜਿਹਦਾ ਇੱਕ ਮੁੱਖ ਕਾਰਨ ਤਾਂ ਹੈਗਾ ਆ ਕਿ ICE ਦਾ ਜਦੋਂ ਦਾ ਡਾਇਰੈਕਟਰ ਚੇਂਜ ਕੀਤਾ ਗਿਆ ਤਾਂ ਉਹਦੇ ਤੋਂ ਉਮੀਦ ਲਾਈ ਜਾ ਰਹੀ ਹੈ ਟਰੰਪ ਪ੍ਰਸ਼ਾਸਨ ਵੱਲੋਂ ਕਿ ਉਹ ਵੱਡੇ ਪੱਧਰ ਤੇ ਜਿਹੜਾ ਇਲੀਗਲਸ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕਰਨਗੇ। ਸੋ ਕੁਝ ਗੱਲਾਂ ਜਿਹੜੀਆਂ ਹੁਣ ਨਿਕਲ ਕੇ ਬਾਹਰ ਆਈਆਂ ਹੈਗੀਆਂ ਕਿ ਜਿਵੇਂ ਕਿ ਆਪਣੇ ਜਿਹੜੇ ਟਰੱਕ ਡਰਾਈਵਰ ਆ ਵੱਖ-ਵੱਖ ਸਟੇਟਾਂ ਵਿੱਚ ਜਾਂਦੇ ਆ, ਖਾਸ ਕਰਕੇ ਕੁਝ ਸਟੇਟਾਂ ਇਦਾਂ ਦੀਆਂ ਜਿਹਦੇ ਵਿੱਚ ਇੰਡੀਆਨਾ ਹੈਗਾ, ਟੈਕਸਸ ਹੈਗਾ, ਲੁਜ਼ੀਆਨਾ, ਜਾਂ ਇਦਾਂ ਕਹਿ ਲਓ ਕਿ ਜਿਹੜੇ ਕੁਝ ਬਾਰਡਰ ਸਟੇਟਾਂ ਹੈਗੀਆਂ ਜਿੱਥੇ ਜ਼ਿਆਦਾ ਸਖਤੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ। ਕੁਝ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿਹੜੇ ਆਪਣੇ ਪੰਜਾਬੀ ਡਰਾਈਵਰ ਹੈ, ਜਾਂ ਤਾਂ ਕਿਸੇ ਨੂੰ ਸਕੇਲ ਤੇ ਜਦੋਂ ਪੁੱਲ ਓਵਰ ਕੀਤਾ, ਇਸ ਕਰਕੇ ਪੁੱਲ ਓਵਰ ਕੀਤਾ ਕਿ ਉਸ ਦੇ ਟਰੱਕ ਦੀ ਇੰਸਪੈਕਸ਼ਨ ਕਰਨੀ ਹੈ, ਪਰ ਜਦੋਂ ਬਾਅਦ ਵਿੱਚ ਉਹਦੇ ਕੋਲੋਂ ਪੇਪਰ ਮੰਗੇ ਗਏ, ਪਤਾ ਲੱਗਾ ਕਿ ਇਹ ਵਰਕ ਪਰਮਿਟ ਤੇ ਹੈ ਤੇ ਕੇਸ ਪੈਂਡਿੰਗ ਹੈ, ਤਾਂ ਉਹਨੂੰ ਉੱਥੇ ਡਿਟੇਨ ਕਰ ਲਿਆ ਗਿਆ। ਇੱਕ ਦੋ ਹੋਰ ਵੀ ਖਬਰ ਸਾਹਮਣੇ ਆਈ ਹੈ ਕਿ ਇੱਕ ਡਰਾਈਵਰ ਜਿਹੜਾ ਸੀਗਾ ਉਹ ਹਾਈਵੇ ਤੇ ਜਾ ਰਿਹਾ, ਤਾਂ ਉਸ ਨੂੰ ਜਦੋਂ ਪੁਲਿਸ ਵਾਲੇ ਨੇ ਪਿੱਛੇ ਲਾਈਟਾਂ ਦਿੱਤੀਆਂ, ਲਾਈਟਾਂ ਲਾ ਕੇ ਜਦੋਂ ਉਹਦੇ ਕੋਲ ਆਇਆ ਤਾਂ ਉਹਦੇ ਪੇਪਰ ਵਰਕ ਮੰਗੇ ਆ, ਤਾਂ ਉਸ ਤੋਂ ਬਾਅਦ ਉਸ ਨੂੰ ਉੱਥੇ ਅਰੈਸਟ ਕਰ ਲਿਆ ਗਿਆ ਤੇ ਉਹਦਾ ਟਰੱਕ ਵੀ ਜਿਹੜਾ ਹੈ ਉੱਥੇ ਹੀ ਸਾਈਡ ਤੇ ਲਾ ਦਿੱਤਾ ਗਿਆ। ਸੋ ਤੁਸੀਂ ਆਪ ਹਿਸਾਬ ਲਾ ਲਓ ਕਿ ਇਸ ਟਾਈਮ ਜਿਹੜੀ ਸਖਤਾਈ ਹੈ ਉਹ ਬਹੁਤ ਜ਼ਿਆਦਾ ਹੋ ਗਈ ਹੈ, ਕਿਉਂਕਿ ਨਾਨ ਡੋਮਿਸਾਈਲ ਨੂੰ ਲੈ ਕੇ ਜਿਹੜਾ ਸ਼ੌਨ ਡਫੀ ਹੋਣਾਂ ਦਾ ਬਿਆਨ ਆਇਆ ਸੀਗਾ ਕਿ ਅਸੀਂ ਇਹਦੇ ਵਿੱਚ ਕੋਈ ਵੀ ਢਿੱਲ ਨਹੀਂ ਦੇਣੀ।